ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਜ਼ਬੂਰਾਂ ਦੀ ਪੋਥੀ ਦਾ ਅਠਵੰਜਾ ਅਧਿਆਏ, ਦੁਸ਼ਟਾਂ ਦੀ ਸਜ਼ਾ ਲਈ ਬੇਨਤੀ। ਉਹਦੀ ਪਹਿਲੀ ਆਇਤ। ਹੇ ਬਲਵਾਨ ਸੁਆਮੀਓ, ਕੀ ਤੁਸੀਂ ਸੱਚਮੁੱਚ ਧਰਮ ਨਾਲ ਬੋਲਦੇ ਹੋ? ਕੀ ਤੁਸੀਂ ਆਦਮ ਵੰਸ਼ੀਆਂ ਦਾ ਸਿੱਧਾ ਨਿਆਂ ਕਰਦੇ ਹੋ? ਦੂਸਰੀ ਆਇਤ। ਨਹੀਂ, ਸਗੋਂ ਤੁਸੀਂ ਮਨੋਂ ਬਦੀ ਕਰਦੇ ਹੋ, ਧਰਤੀ ਉੱਤੇ ਤੁਸੀਂ ਆਪਣੇ ਹੱਥਾਂ ਦਾ ਹਨੇਰ ਤੋਲ ਦਿੰਦੇ ਹੋ। ਤੀਸਰੀ ਆਇਤ। ਦੁਸ਼ਟ ਕੁੱਖੋਂ ਹੀ ਓਪਰੇ ਰਹੇ ਹਨ, ਉਹ ਜੰਮਦੇ ਸਾਰ ਹੀ ਝੂਠ ਬੋਲ-ਬੋਲ ਕੇ ਭਟਕ ਜਾਂਦੇ ਹਨ। ਚੌਥੀ ਆਇਤ। ਉਹਨਾਂ ਦੀ ਵਿਸ ਸੱਪ ਦੀ ਵਿਸ ਵਰਗੀ ਹੈ, ਉਹ ਉਸ ਬੋਲੇ ਨਾਗ ਦੀ ਨਿਆਈਂ ਹਨ ਜਿਹੜਾ ਆਪਣੇ ਕੰਨ ਮੁੰਦ ਲੈਂਦਾ ਹੈ। ਪੰਜਵੀਂ ਆਇਤ। ਜਿਹੜਾ ਸਪੇਰਿਆਂ ਦੀ ਆਵਾਜ਼ ਨਹੀਂ ਸੁਣਦਾ, ਭਾਵੇਂ ਕੇਡੀ ਹੀ ਚਲਾਕੀ ਨਾਲ ਉਹ ਜਾਦੂ ਕਰਨ। ਛੇਵੀਂ ਆਇਤ। ਹੇ ਪਰਮੇਸ਼ਰ, ਉਹਨਾਂ ਦੇ ਦੰਦਾਂ ਨੂੰ ਉਹਨਾਂ ਦੇ ਮੂੰਹ ਵਿੱਚ ਭੰਨ ਸੁੱਟ। ਹੇ ਯਹੋਵਾ, ਜਵਾਨ ਬੱਬਰ ਸ਼ੇਰ ਦੀਆਂ ਹੁੱਡਾਂ ਨੂੰ ਪੁੱਟ ਸੁੱਟ। ਸੱਤਵੀਂ ਆਇਤ। ਉਹ ਵਗਦੇ ਪਾਣੀ ਵਾਂਗ ਵਹਿ ਜਾਣ, ਜਦ ਉਹ ਆਪਣੇ ਤੀਰਾਂ ਦਾ ਨਿਸ਼ਾਨਾ ਮਾਰੇ ਤਾਂ ਉਹ ਮਾਨੋ ਟੋਟੇ-ਟੋਟੇ ਹੋ ਜਾਣ। ਅੱਠਵੀਂ ਆਇਤ। ਉਹ ਘੋਗੇ ਵਾਂਗ ਹੋਣ ਜੋ ਗਲ ਕੇ ਜਾਂਦਾ ਰਹਿੰਦਾ, ਉਹ ਇਸਤਰੀ ਦੇ ਗਰਭਪਾਤ ਵਾਂਗ ਹੋਣ ਜਿਸ ਸੂਰਜ ਨਹੀਂ ਵੇਖਿਆ। ਨੌਵੀਂ ਆਇਤ। ਇਸ ਤੋਂ ਅੱਗੇ ਜੋ ਤੁਹਾਡੀਆਂ ਦੇਗਾਂ ਛਾਪਿਆਂ ਨਾਲ ਤੱਤੀਆਂ ਹੋਣ, ਉਹ ਜਲੇ ਅਣਜਲੇ ਦੋਹਾਂ ਨੂੰ ਵਾਵਰੋਲੇ ਨਾਲ ਉਡਾ ਦੇਵੇਗਾ। ਦਸਵੀਂ ਆਇਤ। ਧਰਮੀ ਇਹ ਬਦਲਾ ਵੇਖ ਕੇ ਆਨੰਦ ਹੋਵੇਗਾ, ਉਹ ਦੁਸ਼ਟਾਂ ਦੇ ਲਹੂ ਵਿੱਚ ਆਪਣੇ ਚਰਨ ਧੋਵੇਗਾ। ਗਿਆਰ੍ਹਵੀਂ ਆਇਤ। ਧਾਰਮੀ ਆਖੇਗਾ, ਧਰਮੀ ਲਈ ਫਲ ਤਾਂ ਹੈ ਹੈ ਹੀ, ਸੱਚਮੁੱਚ ਇੱਕ ਪਰਮੇਸ਼ਰ ਹੈ ਜਿਹੜਾ ਧਰਤੀ ਉੱਤੇ ਨਿਆਂ ਕਰਦਾ ਹੈ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ।